ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਕਿਰਨ Suit Gallery ਬੁਟੀਕ ਤੋਂ ਸਵਾਗਤ ਕਰਦੀ ਹਾਂ ਤੁਹਾਡਾ ਆਪਣੇ ਇਸ ਚੈਨਲ ਤੇ, ਤੇ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਆਪਾਂ ਇੱਕ ਤੁਹਾਡੇ ਲਈ ਜੋ ਅੱਜ ਕੱਲ੍ਹ ਟ੍ਰੈਂਡ ਵਿੱਚ ਚੱਲ ਰਿਹਾ ਹੈ, ਸ਼ਾਰਟ ਕੁੜਤੀ ਦੇ ਨਾਲ ਇੱਕ ਸੂਟ ਲੈ ਕੇ ਆਏ ਹਾਂ ਤੇ ਇਹਦੀ ਵਰਕ ਦੀ ਪਹਿਲਾਂ ਵੀਡੀਓ ਨਹੀਂ ਬਣਾ ਸਕੇ ਤੇ ਇਹ ਹੁਣ ਸਟਿਚ ਹੋ ਕੇ ਆਇਆ, ਇਸ ਤੋਂ ਬਾਅਦ ਹੀ ਇਹਦੀ ਵੀਡੀਓ ਬਣਾ ਰਹੇ ਹਾਂ। ਤੇ ਪਲੀਜ਼ ਸੂਟ ਦੇਖਣ ਤੋਂ ਪਹਿਲਾਂ ਜੇ ਕਿਸੇ ਨੇ ਸਾਡਾ ਚੈਨਲ ਹਜੇ ਤੱਕ ਨਹੀਂ ਸਬਸਕ੍ਰਾਈਬ ਕੀਤਾ ਤਾਂ ਜਾ ਕੇ ਛੇਤੀ ਛੇਤੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇੰਸਟਾਗ੍ਰਾਮ ਤੇ ਜਾ ਕੇ ਫੋਲੋ ਕਰ ਲਓ। ਆਓ ਹੁਣ ਆਪਾਂ ਇਹ ਸੂਟ ਦੇਖਦੇ ਹਾਂ। ਇਹ ਸੂਟ ਦਾ ਨੈਕ ਆ, ਨੈਕ ਤੇ ਛੋਟੇ ਛੋਟੇ ਫਲਾਵਰ ਤੇ ਪੱਤਿਆਂ ਦਾ ਡਿਜ਼ਾਈਨ ਬਣਿਆ ਹੋਇਆ ਹੈ ਤੇ ਇਹ ਇਹਦੀ ਬਾਜੂ ਆ। ਇਹਦੀ ਬਾਜੂ ਦੇ ਉੱਪਰ ਰੋਜ਼ ਵਰਕ ਹੋਇਆ ਤੇ ਇਹਨੂੰ ਵਾਈਨ, ਗੋਲਡਨ ਤੇ ਲਾਈਟ ਪਿੰਕ ਕਲਰ ਨਾਲ ਰੈਡੀ ਕੀਤਾ। ਇਹਦੇ ਘੇਰੇ ਦੇ ਉੱਪਰ ਕਟਾਮ ਕੀਤੇ ਨੇ ਡਬਲ ਸ਼ੇਡ ਦੇ ਵਿੱਚ। ਇਹਦੇ ਨਾਲ ਇਹਦੀ ਪੂਰੀ ਲੁੱਕ ਹੁਣ ਤੁਸੀਂ ਦੇਖ ਸਕਦੇ ਹੋ। ਇਹਦੇ ਨਾਲ ਪਜਾਮਾ ਰੈਡੀ ਕੀਤਾ ਹੈ, ਪਲਾਜੋ, ਸਟ੍ਰੇਟ ਪਲਾਜੋ ਰੈਡੀ ਕੀਤਾ ਹੈ ਤੇ ਇਹਨਾਂ ਵਾਈਨ ਕਲਰ ਦਾ ਦੁਪੱਟਾ ਲਗਾਇਆ ਗਿਆ। ਤੁਹਾਨੂੰ ਇਹ ਸੂਟ ਕਿਵੇਂ ਲੱਗ ਰਿਹਾ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ ਤੇ ਤੁਸੀਂ ਵੀ ਇਸ ਸੂਟ ਨੂੰ ਛੇਤੀ ਛੇਤੀ ਆਰਡਰ ਕਰ ਸਕਦੇ ਹੋ। ਤੇ ਸਾਡੇ ਚੈਨਲ ਨੂੰ ਪਲੀਜ਼ ਛੇਤੀ ਛੇਤੀ ਜਾ ਕੇ ਸਬਸਕ੍ਰਾਈਬ ਕਰ ਲਓ ਤੇ ਅੱਗੇ ਵੀ ਇਦਾਂ ਹੀ ਤੁਹਾਡੇ ਲਈ ਸੂਟਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਵਾਂਗੇ। Thank you.